ਦੁਸਹਿਰਾ ਮੇਲੇ ਦਾ ਜੋ ਉਦਘਾਟਨ ਗੁਰਦੀਪ ਸਿੰਘ ਗੋਗੀ ਵੱਲੋਂ ਕੀਤਾ ਗਿਆ, ਐਮਐਲਏ ਸਾਹਿਬ ਵੱਲੋਂ, ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੂਗੀਆਂ, ਜਿੱਦਾਂ ਕਿ ਨਵੇਂ ਝੂਲੇ, ਨਵੇਂ ਕਈ ਚੀਜ਼ਾਂ, ਵਰਚੁਅਲ ਆਫ ਕੇਦਾਰਨਾਥ ਦੀ ਯਾਤਰਾ ਦੇਖਣ ਨੂੰ ਮਿਲੂਗੀ। ਇਹ ਮੇਲਾ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਚੱਲੂਗਾ, ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗੌਰਮੈਂਟ ਕਾਲਜ ਦੇ ਗਰਾਊਂਡ ਵਿੱਚ। ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ, ਨਵੇਂ ਝੂਲੇ, ਨਏ ਸ਼ਾਪਿੰਗ ਦੇ ਸਟਾਲਸ ਤੇ ਲੋਕਾਂ ਦੇ ਲਈ ਹੋਰ ਵੀ ਨਵੀਆਂ ਨਵੀਆਂ ਬਹੁਤ ਚੀਜ਼ਾਂ ਦੇਖਣ ਨੂੰ ਮਿਲੂਗੀਆਂ। ਤੇ ਮੈਂ ਲੋਕਾਂ ਨੂੰ ਇਸ ਵਿੱਚ ਕੇਦਾਰਨਾਥ ਦੀ ਯਾਤਰਾ ਦਾ ਵਰਚੁਅਲ ਅਸੀਂ ਲੈ ਕੇ ਆਏ ਹਾਂ, ਜੋ ਕਿ ਲੋਕੀ ਕੇਦਾਰਨਾਥ ਦੀ ਯਾਤਰਾ ਦਾ ਆ ਕੇ ਇੱਥੇ ਆਨੰਦ ਮਾਣ ਸਕਦੇ ਨੇ। ਕਈ ਨਵੇਂ ਝੂਲੇ ਲੈ ਕੇ ਆਏ ਹਾਂ, ਫਿਸ਼ ਟਨਲ ਲੈ ਕੇ ਆਏ ਹਾਂ, ਮਰਮੇਡਸ ਲੈ ਕੇ ਆਏ ਹਾਂ, ਜਲ ਪਰੀਆਂ ਲੈ ਕੇ ਆਏ ਹਾਂ, ਜੋ ਹਰ ਇੱਕ ਲੋਕਾਂ ਲਈ ਅਲੱਗ-ਅਲੱਗ ਚੀਜ਼ਾਂ ਹੈ ਤੇ ਲੋਕੀ ਉਸ ਚੀਜ਼ ਦਾ ਆ ਕੇ ਆਨੰਦ ਮਾਣ ਸਕਦੇ ਨੇ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਤੋਂ ਵੱਧ ਇਸ ਚੀਜ਼ ਦਾ ਆ ਕੇ ਆਨੰਦ ਮਾਣੋ।
ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਆ?
ਸਰ, ਸੇਫਟੀ ਨੂੰ ਲੈ ਕੇ ਪੂਰਾ ਪ੍ਰਬੰਧ ਨੇ। ਆਪਣੇ ਇੱਥੇ ਗਰਾਊਂਡ ਦੇ ਵਿੱਚ 32 ਕੈਮਰਾਸ, HD cameras ਲੱਗੇ ਹੋਏ ਨੇ। ਇਸ ਵਿੱਚ ਤੁਸੀਂ ਹੋਰ ਵੀ ਕਹੋਗੇ, ਸਿਕਿਉਰਿਟੀਜ਼ ਵੀ ਲੱਗੀ ਹੋਈ ਹੈ। ਪੁਲਿਸ ਸਟੇਸ਼ਨ ਵਾਲਿਆਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸਾਰੇ ਸਰਕਾਰੀ ਮਹਿਕਮਿਆਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਤੇ ਅਸੀਂ ਸਾਰੇ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹਾਂਗੇ, ਜੋ ਮੇਰੇ ਭਰਾ ਸੱਜਣ ਇੱਥੇ ਸਾਰੇ ਪਹੁੰਚੇ ਨੇ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗੌਰਮੈਂਟ ਕਾਲਜ ਗਰਾਊਂਡ ਦੇ ਵਿੱਚ ਸ਼ਾਮੀ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ। ਦੁਸਹਿਰਾ ਮੇਲੇ ਦਾ ਜੋ ਉਦਘਾਟਨ ਗੁਰਦੀਪ ਸਿੰਘ ਗੋਗੀ ਵੱਲੋਂ ਕੀਤਾ ਗਿਆ, ਐਮਐਲਏ ਸਾਹਿਬ ਵੱਲੋਂ, ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੂਗੀਆਂ, ਜਿੱਦਾਂ ਕਿ ਨਵੇਂ ਝੂਲੇ, ਨਵੇਂ ਕਈ ਚੀਜ਼ਾਂ, ਵਰਚੁਅਲ ਆਫ ਕੇਦਾਰਨਾਥ ਦੀ ਯਾਤਰਾ ਦੇਖਣ ਨੂੰ ਮਿਲੂਗੀ। ਇਹ ਮੇਲਾ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਚੱਲੂਗਾ, ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗੌਰਮੈਂਟ ਕਾਲਜ ਦੇ ਗਰਾਊਂਡ ਵਿੱਚ। ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ, ਨਵੇਂ ਝੂਲੇ, ਨਏ ਸ਼ਾਪਿੰਗ ਦੇ ਸਟਾਲਸ ਤੇ ਲੋਕਾਂ ਦੇ ਲਈ ਹੋਰ ਵੀ ਨਵੀਆਂ ਨਵੀਆਂ ਬਹੁਤ ਚੀਜ਼ਾਂ ਦੇਖਣ ਨੂੰ ਮਿਲੂਗੀਆਂ। ਤੇ ਮੈਂ ਲੋਕਾਂ ਨੂੰ ਇਸ ਵਿੱਚ ਕੇਦਾਰਨਾਥ ਦੀ ਯਾਤਰਾ ਦਾ ਵਰਚੁਅਲ ਅਸੀਂ ਲੈ ਕੇ ਆਏ ਹਾਂ, ਜੋ ਕਿ ਲੋਕੀ ਕੇਦਾਰਨਾਥ ਦੀ ਯਾਤਰਾ ਦਾ ਆ ਕੇ ਇੱਥੇ ਆਨੰਦ ਮਾਣ ਸਕਦੇ ਨੇ। ਕਈ ਨਵੇਂ ਝੂਲੇ ਲੈ ਕੇ ਆਏ ਹਾਂ, ਫਿਸ਼ ਟਨਲ ਲੈ ਕੇ ਆਏ ਹਾਂ, ਮਰਮੇਡਸ ਲੈ ਕੇ ਆਏ ਹਾਂ, ਜਲ ਪਰੀਆਂ ਲੈ ਕੇ ਆਏ ਹਾਂ, ਜੋ ਹਰ ਇੱਕ ਲੋਕਾਂ ਲਈ ਅਲੱਗ-ਅਲੱਗ ਚੀਜ਼ਾਂ ਹੈ ਤੇ ਲੋਕੀ ਉਸ ਚੀਜ਼ ਦਾ ਆ ਕੇ ਆਨੰਦ ਮਾਣ ਸਕਦੇ ਨੇ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਤੋਂ ਵੱਧ ਇਸ ਚੀਜ਼ ਦਾ ਆ ਕੇ ਆਨੰਦ ਮਾਣੋ।
ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਆ?
ਸਰ, ਸੇਫਟੀ ਨੂੰ ਲੈ ਕੇ ਪੂਰਾ ਪ੍ਰਬੰਧ ਨੇ। ਆਪਣੇ ਇੱਥੇ ਗਰਾਊਂਡ ਦੇ ਵਿੱਚ 32 ਕੈਮਰਾਸ, HD cameras ਲੱਗੇ ਹੋਏ ਨੇ। ਇਸ ਵਿੱਚ ਤੁਸੀਂ ਹੋਰ ਵੀ ਕਹੋਗੇ, ਸਿਕਿਉਰਿਟੀਜ਼ ਵੀ ਲੱਗੀ ਹੋਈ ਹੈ। ਪੁਲਿਸ ਸਟੇਸ਼ਨ ਵਾਲਿਆਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸਾਰੇ ਸਰਕਾਰੀ ਮਹਿਕਮਿਆਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਤੇ ਅਸੀਂ ਸਾਰੇ ਪ੍ਰੈਸ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹਾਂਗੇ, ਜੋ ਮੇਰੇ ਭਰਾ ਸੱਜਣ ਇੱਥੇ ਸਾਰੇ ਪਹੁੰਚੇ ਨੇ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗੌਰਮੈਂਟ ਕਾਲਜ ਗਰਾਊਂਡ ਦੇ ਵਿੱਚ ਸ਼ਾਮੀ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ।